ਖੇਤਰ ਦੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਡੂਮੇਵਾਲ ਵਿਖੇ ਅੱਜ ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਯੰਤੀ ਬੜੇ ਉਤਸ਼ਾਹ ਦੇ ਨਾਲ ਮਨਾਈ ਗਈ। ਇਸ ਮੌਕੇ ਤੇ ਮੇਰਾ ਯੁਵਾ ਭਾਰਤ ਰੂਪਨਗਰ ਦੀ ਟੀਮ ਦੇ ਵੱਲੋਂ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਦਿਆਰਥੀਆਂ ਲਈ ਕੁਇਜ਼ ਮੁਕਾਬਲੇ, ਲੈਕਚਰ, ਡਰਾਇੰਗ ਅਤੇ ਸੁੰਦਰ ਲਿਖਾਈ ਦੇ ਮੁਕਾਬਲੇ ਆਯੋਜਿਤ ਕੀਤੇ ਗਏ। ਵਿਦਿਆਰਥੀਆਂ ਨੇ ਬੜੇ ਉਤਸ਼ਾਹ ਤੇ ਜਜ਼ਬੇ ਦੇ ਨਾਲ ਭਾਗ ਲੈ ਕੇ ਸਰਦਾਰ ਪਟੇਲ ਜੀ ਦੀ 150ਵੀਂ ਜਯੰਤੀ ਤੇ ਸ਼ਰਧਾਂਜਲੀ ਭੇਟ ਕੀਤੀ। ਸਮਾਗਮ ਦੌਰਾਨ ਵਿਦਿਆਰਥੀਆਂ ਨੂੰ ਪਟੇਲ ਜੀ ਦੇ ਜੀਵਨ ਤੇ ਕਾਰਜਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਪ੍ਰਦਾਨ ਕੀਤੀ ਗਈ। ਇਸ ਮੌਕੇ ਉੱਤੇ ਵਿਸ਼ੇਸ਼ ਤੌਰ ਤੇ ਪਹੁੰਚੇ ਮੁੱਖ ਮਹਿਮਾਨ ਜ਼ਿਲ੍ਹਾ ਭਾਜਪਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ, ਐਡਵੋਕੇਟ ਨਿਪਨ ਸੋਨੀ, ਐਡਵੋਕੇਟ ਅਮਨਵੀਰ ਸਿੰਘ ਕਾਬੜਵਾਲ, ਕਪਿਲ ਜੋਸ਼ੀ ਅਤੇ ਸਾਹਿਲ ਵਲੀਚਾ ਸ਼ਾਮਲ ਹੋਏ। ਇਹਨਾਂ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਜੋ ਬਲੀਦਾਨ ਦਿੱਤਾ, ਉਹ ਹਮੇਸ਼ਾ ਯਾਦਗਾਰ ਰਹੇਗਾ। ਉਹਨਾਂ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਪਟੇਲ ਜੀ ਵਰਗੀਆਂ ਮਹਾਨ ਸ਼ਖਸੀਅਤਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ, ਤਾਂ ਜੋ ਉਹ ਵੀ ਦੇਸ਼ ਦੀ ਨਿਰਮਾਣ ਪ੍ਰਕਿਰਿਆ ਵਿੱਚ ਆਪਣਾ ਯੋਗਦਾਨ ਦੇ ਸਕਣ। ਸਮਾਗਮ ਦੌਰਾਨ ਸਕੂਲ ਦੇ ਡਾਇਰੈਕਟਰ ਅਤੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਨੇ ਮੇਰਾ ਯੁਵਾ ਭਾਰਤ ਰੂਪਨਗਰ ਦੀ ਟੀਮ ਅਤੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਅਤੇ ਨਾਲ ਹੀ ਪ੍ਰਤੀਯੋਗਤਾ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਪ੍ਰਦਾਨ ਕੀਤੇ ਗਏ। ਇਸ ਪ੍ਰੋਗਰਾਮ ਦਾ ਸੰਚਾਲਨ ਕੋਆਰਡੀਨੇਟਰ ਸੰਜੀਵ ਕੁਮਾਰ, ਅਧਿਆਪਕ ਸੁਖਬੀਰ ਸਿੰਘ ਅਤੇ ਮਨਦੀਪ ਸਿੰਘ ਨੇ ਬਖੂਬੀ ਕੀਤਾ। ਇਸ ਦੌਰਾਨ ਸਕੂਲ ਦਾ ਸਮੁੱਚਾ ਸਟਾਫ ਅਤੇ ਵਿਦਿਆਰਥੀ ਹਾਜ਼ਰ ਸਨ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਅੱਜ ਪਿੰਡ ਡੂਮੇਵਾਲ ਦੇ ਵਿੱਚ ਜੀ ਗੁਰਦਿੱਤਾ ਸਕੂਲ ਦੇ ਵਿੱਚ ਬੱਚਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਮੈਂ ਆਪ ਦੇ ਮਾਧਿਅਮ ਰਾਹੀਂ ਧੰਨਵਾਦ ਕਰਨਾ ਚਾਹੁੰਦਾ ਹਾਂ ਪ੍ਰਧਾਨ ਮੰਤਰੀ ਜੀ ਦਾ, ਜਿਨ੍ਹਾਂ ਨੇ ਕਿ ਇਸ ਦਿਨ ਨੂੰ ਯੂਨਿਟੀ ਡੇ ਦੇ ਨਾਮ ਦੇ ਉੱਤੇ ਜਿਹੜਾ ਹੈਗਾ ਪੂਰੇ ਦੇਸ਼ ਦੇ ਵਿੱਚ ਮਨਾਉਣ ਦਾ ਸੰਕਲਪ ਚੁੱਕਿਆ। ਬਹੁਤ ਅੱਛੀ ਗੱਲ ਹੈ। ਸਰਦਾਰ ਵੱਲਭ ਭਾਈ ਪਟੇਲ ਵਰਗੀਆਂ ਸ਼ਖਸੀਅਤਾਂ, ਜਿਨ੍ਹਾਂ ਨੇ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਕੰਟਰੀਬਿਊਸ਼ਨ ਕੀਤੀ, ਐਸੀ ਸ਼ਖਸੀਅਤਾਂ ਦਾ ਬੱਚਿਆਂ ਦੇ ਵਿੱਚ ਉਸ ਹਿਸਟਰੀ ਨੂੰ ਲੈ ਕੇ ਜਾਣਾ, ਬੱਚਿਆਂ ਨੂੰ ਉਸ ਹਿਸਟਰੀ ਨਾਲ ਜਾਣੂ ਕਰਾਉਣਾ, ਇਹ ਇਹਨਾਂ ਬੱਚਿਆਂ ਲਈ ਇੱਕ ਬਹੁਤ ਵੱਡੀ ਇੰਸਪੀਰੇਸ਼ਨ ਹੈ। ਸੋ ਮੈਂ ਧੰਨਵਾਦ ਕਰਦਾ ਭਾਰਤ ਸਰਕਾਰ ਦਾ, ਜਿਹਨੇ ਕਿ ਇਹ ਪ੍ਰੋਗਰਾਮ ਪਿੰਡ-ਪਿੰਡ ਰੱਖਣ ਦੀ, ਪਿੰਡ ਦੇ ਸਕੂਲਾਂ 'ਚ ਰੱਖਣ ਦੀ ਜਿਹੜਾ ਹੈਗਾ ਇਹ ਮਿਸ਼ਨ ਬਣਾਇਆ। ਮੈਂ ਆਪਣੇ ਆਪ ਨੂੰ ਭਾਗਯਸ਼ਾਲੀ ਮਹਿਸੂਸ ਕਰਦਾ ਕਿ ਐਸੀ ਸ਼ਖਸੀਅਤ ਦਾ ਜਦੋਂ ਹੈਗਾ ਆਇਰਨ ਮੈਨ ਆਫ ਇੰਡੀਆ ਦੇ ਬਾਰੇ ਜਦੋਂ ਮੌਕਾ ਮਿਲਿਆ, ਉਹਨਾਂ ਦੀ ਸ਼ਤਾਬਦੀ ਮਨਾਉਣ ਦਾ ਮੌਕਾ ਮਿਲਿਆ, ਤੇ ਮੈਂ ਇੱਥੇ ਪਿੰਡ 'ਚ ਆਪਣੀ ਸਕੂਲ ਦੇ ਵਿੱਚ ਬੱਚਿਆਂ 'ਚ ਹਾਜ਼ਰੀ ਲਾਈ ਸੀ।
ਅੱਜ ਸਰਦਾਰ ਵੱਲਭ ਭਾਈ ਪਟੇਲ ਦੀ 150ਵੀਂ ਜਯੰਤੀ ਬਾਬਾ ਗੁਰਦਿੱਤਾ ਪਬਲਿਕ ਸਕੂਲ ਡੂਮੇਵਾਲ ਵਿੱਚ ਮਨਾਈ ਗਈ।
ਜਿਸ ਵਿੱਚ ਮੇਰਾ ਯੁਵਾ ਭਾਰਤ ਰੋਪੜ ਦੀ ਟੀਮ ਅਤੇ ਉਹਦੇ ਵਿੱਚ ਮੁੱਖ ਮਹਿਮਾਨ ajayvirlalpura, ਐਡਵੋਕੇਟ ਨਿਪਨ ਸੋਨੀ ਆਦਿ ਸ਼ਾਮਲ ਸਨ ਤੇ ਸਕੂਲ ਦੇ ਵਿੱਚ ਇਸ ਪ੍ਰੋਗਰਾਮ ਲਈ lecture, quiz competition, drawing and writing competition ਕਰਵਾਏ ਗਏ। ਸੋ ਮੇਰਾ ਇੱਥੇ ਇਹਨਾਂ ਮੁੱਖ ਮਹਿਮਾਨਾਂ ਦਾ ਆਉਣ ਦਾ ਦੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ।